ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਦਿਵਾਲੀ ਦਾ ਤਿਉਹਾਰ 20 ਅਕਤੂਬਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਪੂਰੇ ਭਾਰਤ ਵਰਸ਼ ਦੇ ਵਿੱਚ ਮਨਾਇਆ ਜਾਏਗਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਨਾਂ ਦੇ ਵਿੱਚ ਜਿਹੜਾ ਆ ਚਾਅ ਹੁੰਦਾ ਆ। ਦਿਵਾਲੀ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਲੋਕ ਮਠਿਆਈਆਂ ਖਰੀਦਦੇ, ਨਾਲ ਦੀ ਨਾਲ ਆਪਣੇ ਘਰਾਂ ਦੀ ਸਫਾਈ ਕਰਕੇ ਸਜਾਵਟਾਂ ਵੀ ਕਰਦੇ ਤੇ ਉੱਥੇ ਹੀ ਮਹਾਲਕਸ਼ਮੀ ਦੀ ਜਿਹੜੀ ਹੈ ਇਸ ਦਿਨ ਪੂਜਾ ਵੀ ਕੀਤੀ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ 3 ਦਿਨ ਪਹਿਲਾਂ ਜਿਹੜਾ ਆ ਦਿਵਾਲੀ ਤੋਂ ਧਨਤੇਰਸ ਵੀ ਮਨਾਈ ਜਾਂਦੀ ਹੈ। ਧਨਤੇਰਸ ਤੇ ਵੀ ਮਹਾਲਕਸ਼ਮੀ ਤੇ ਕੁਬੇਰ ਜੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਇਸ ਦਿਨ ਲੋਕ ਬਹੁਤ ਜ਼ਿਆਦਾ ਖਰੀਦੋ ਫਰੋਖਤ ਕਰਦੇ ਨੇ ਤੇ ਧਨਤੇਰਸ ਵਾਲੇ ਦਿਨ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਰੌਣਕਾਂ ਦੇਖਣ ਨੂੰ ਮਿਲਦੀਆਂ ਨੇ ਤੇ ਹਰ ਤਰ੍ਹਾਂ ਦਾ ਬਾਜ਼ਾਰ ਜਿਹੜਾ ਆ ਉਹ ਸਜਿਆ ਹੁੰਦਾ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਾਜ਼ਾਰ ਸਜੇ ਹੋਏ ਨੇ, ਜਿੱਥੇ ਕਿ ਚਾਈਨਾ ਮੇਡ ਲੜੀਆਂ ਤੇ ਚਾਈਨਾ ਮੇਡ ਸਮਾਨ ਨੇ ਇਹ ਭਰਮਾਰ ਰਹਿੰਦੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਭਾਰਤ ਪੰਜਾਬ ਦੇ ਵਿੱਚ ਜਿਹੜਾ ਆ ਉਹ ਮਿੱਟੀ ਤੋਂ ਬਣੀਆਂ ਮੂਰਤੀਆਂ ਵੀ ਜਿਹੜੀਆਂ ਨੇ ਉਹ ਬੜੀ ਖੂਬਸੂਰਤੀ ਤਰੀਕੇ ਦੇ ਨਾਲ ਵਿਕਦੀਆਂ ਪਈਆਂ ਤੇ ਨਾਲ ਦੀ ਨਾਲ ਮਿੱਟੀ ਦੇ ਬਣੇ ਦੀਵੇ ਵੀ ਵਿਕਦੇ ਪਏ ਨੇ। ਜਦੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਦਿਵਾਲੀ ਅਸਲ ਦੇ ਵਿੱਚ ਜਿਹੜੀ ਏ ਉਹ ਦੀਵਿਆਂ ਦੇ ਨਾਲ ਹੀ ਮਨਾਈ ਜਾਂਦੀ ਏ। ਤੁਹਾਨੂੰ ਦੱਸ ਦਈਏ ਕਿ ਦੀਵਿਆਂ ਦੇ ਨਾਲ ਮਨਾਈ ਜਾਣ ਵਾਲੀ ਦਿਵਾਲੀ ਜਿਹੜੀ ਏ ਉਹ ਸ੍ਰੀ ਰਾਮਚੰਦਰ ਜੀ ਦੇ ਅਯੋਧਿਆ ਪਹੁੰਚਣ ਤੇ, ਜਦੋਂ ਉਹਨਾਂ ਨੇ 14 ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਪਹੁੰਚੇ ਤਾਂ ਉਸ ਦਿਨ ਕਾਲੀ ਰਾਤ ਅਮਾਵਸਿਆ ਦੀ ਬਹੁਤ ਜ਼ਿਆਦਾ ਕਾਲੀ ਰਾਤ ਹੋਣ ਕਰਕੇ ਜਿਹੜਾ ਆ ਉਹ ਅਯੋਧਿਆ ਵਾਸੀਆਂ ਨੇ ਉਸ ਦਿਨ ਨੂੰ ਚਾਨਣ ਬਣਾਉਣ ਦੇ ਲਈ ਪੂਰੇ ਅਯੋਧਿਆ ਦੇ ਵਿੱਚ ਜਿਹੜਾ ਆ ਉਹ ਦੀਪਮਾਲਾ ਕੀਤੀ। ਹਰ ਗਲੀ ਮੋੜ ਦੇ ਉੱਤੇ ਦੀਵੇ ਜਗਾ ਕੇ ਦੀਪਮਾਲਾ ਕਰ ਦਿੱਤੀ ਤੇ ਪੂਰੀ ਅਯੋਧਿਆ ਨੂੰ ਰੋਸ਼ਨ ਕਰ ਦਿੱਤਾ ਸੀ। ਤੇ ਫਿਰ ਉਸ ਦਿਨ ਤੋਂ ਅੱਜ ਤੱਕ ਲਗਾਤਾਰ ਦੀਪਾਂ ਦੀ ਜਿਹੜੀ ਏ ਉਹ ਲਾਈਨ ਦੀਪਾਵਲੀ, ਦੀਪਾਵਲੀ ਤੋਂ ਦਿਵਾਲੀ ਜਿਹੜੀ ਏ ਉਹ ਪ੍ਰਚਲਿਤ ਹੁੰਦੀ ਗਈ ਤੇ ਦੀਵਾਲੀ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਪੂਰੇ ਭਾਰਤ ਸੰਸਾਰ ਦੇ ਵਿੱਚ ਮਨਾਇਆ ਜਾਂਦਾ ਹੈ। ਈਵਨ ਕਿ ਦੁਨੀਆ ਭਰ ਦੇ ਵਿੱਚ ਜਿੱਥੇ-ਜਿੱਥੇ ਪੰਜਾਬੀ ਜਾਂ ਜਿੱਥੇ-ਜਿੱਥੇ ਭਾਰਤੀ ਵਸਦੇ ਨੇ, ਉਹ ਆਪਣੇ ਘਰਾਂ ਦੇ ਵਿੱਚ ਰੌਣਕਾਂ ਕਰਦੇ ਨੇ ਦੀਵਾਲੀ ਵਾਲੇ ਦਿਨ। ਬਾਜ਼ਾਰ ਤੁਸੀਂ ਦੇਖਦੇ ਪਏ ਹੋ, ਬਾਜ਼ਾਰ ਵਾਸੀ ਜਾਂ ਦੁਕਾਨਦਾਰ ਕੀ ਕਹਿੰਦੇ ਨੇ ਇਸ ਦੇ ਦੀਵਾਲੀ ਦੇ ਉੱਤੇ, ਆਓ ਸੁਣ ਲੈਂਦੇ ਹਾਂ ਸਾਰੀ ਗੱਲਬਾਤ। ਬਣੇ ਰਹੋ DPC Punjabi ਦੇ ਉੱਤੇ ਇਸੇ ਤਰ੍ਹਾਂ, ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਦੇਖਦੇ ਪਏ ਹੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ।
ਦੀਵਾਲੀ ਦੀਆਂ ਕਿੱਦਾਂ ਦੀਆਂ ਰੌਣਕਾਂ?
ਦੀਵਾਲੀ ਦੀਆਂ ਬਹੁਤ ਜ਼ਿਆਦਾ ਰੌਣਕਾਂ ਜੀ। ਕੱਲ੍ਹ ਤੋਂ ਕਸਟਮਰ ਕਾਫੀ ਅੱਛਾ, ਪਹਿਲਾਂ ਤੇ ਹੋਲਸੇਲ ਚੱਲ ਰਿਹਾ ਸੀ, ਹੁਣ ਰਿਟੇਲ ਕਾਫੀ ਚੱਲਦਾ। ਕੱਲ੍ਹ ਕਸਟਮਰ ਕੱਲ੍ਹ ਵੀ ਕਾਫੀ ਅੱਛਾ ਰਿਹਾ ਵਾ। ਪ੍ਰਮਾਤਮਾ ਦੀ ਬੜੀ ਕਿਰਪਾ ਰਹੀ ਆ, ਮਹਾਮਾਈ ਦੀ ਦਇਆ ਰਹੀ ਆ, ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ। ਲੋਕ ਬੜੀ ਆਪਣੀ ਖਰੀਦਦਾਰੀ ਕਰ ਰਹੇ ਆ।
ਕਿੱਦਾਂ ਕਿੱਦਾਂ ਦੀ ਡਿਮਾਂਡ ਲੋਕੀ ਰੱਖਦੇ?
ਲੋਕੀ ਡਿਮਾਂਡ ਚੰਗੇ ਬੜੇ ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ। ਲੋਕੀ ਆ ਕੇ ਸਾਡੇ ਕੋਲ ਬੰਧਨ ਬਾਰ ਵੇਖਦੇ ਆ, ਲੋਕੀ ਆ ਕੇ ਦੀਵਾਲੀਆਂ ਦੇਖਦੇ ਆ, ਲੋਕੀ ਆ ਕੇ ਹਾਰ ਲੈਂਦੇ ਆ, ਲੋਕੀ ਬੜੀਆਂ ਬੜੀਆਂ ਵਧੀਆ ਫੈਂਸੀ ਲਟਕਣਾਂ ਆਈਆਂ ਵਾ, ਉਹ ਆ ਕੇ ਡਿਮਾਂਡ ਰੱਖਦੇ ਆ। ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ। ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀ ਦੀਆਂ ਵਾ ਸਾਰੀਆਂ। ਰੰਗੋਲੀ ਲੈਂਦੇ ਆ, ਰੰਗੋਲੀ ਦੇ ਸਟੈਂਸਿਲ ਲੈਂਦੇ ਆ। ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ। ਲੋਕੀ ਆਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਦਿਖਾਉਂਦੇ ਆ ਸਾਨੂੰ ਆ ਕੇ, ਕੁਛ ਅੱਗੇ ਨਾ ਟ੍ਰੈਂਡ ਬਦਲਿਆ ਵਾ ਕਿ ਆਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ, ਫਿਰ ਸਾਨੂੰ ਦਿਖਾਉਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਆ ਜੀ। ਸਾਡੇ ਕੋਲ ਕਾਫੀ ਵੈਰਾਈਟੀ ਆ, ਇਸ ਕਰਕੇ ਅਸੀਂ ਕੋਈ ਕਸਟਮਰ ਨਾਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਿ ਇਹ ਵੈਰਾਈਟੀ ਨਹੀਂ ਹੈਗੀ। ਕਸਟਮਰ ਨੂੰ ਸਾਰੀ ਵੈਰਾਈਟੀ ਦੇਈਦੀ ਆ।
ਦੀਵਾਲੀ ਦਾ ਜਿਹੜਾ ਹੈ ਉਹ ਉਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ।
ਹਾਂਜੀ।
ਕਿੱਦਾਂ ਵੇਖਦੇ ਤੁਸੀਂ?
ਵੇਖੋ ਜੀ, ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜਿਹੜਾ ਵਾ, ਇੱਕ ਨਿੱਕਾ ਵੀ ਦੁਕਾਨਦਾਰ ਜਿਹੜਾ ਵਾ, ਉਹ ਦੀਵਾਲੀ ਦੀ ਉਡੀਕ ਕਰਦਾ ਵਾ। ਕਿਉਂ? ਜਦੋਂ ਹਵਾ ਵਗਦੀ ਆ ਤੇ ਉਦੋਂ ਹਵਾ ਨੁੱਕਰਾਂ 'ਚ ਵੀ ਜਾਂਦੀ ਆ, ਤੇ ਇਸ ਕਰਕੇ ਸਮਝੋ ਜਦੋਂ ਗਾਹਕ ਬਾਹਰ ਨਿਕਲਦਾ ਵਾ ਤੇ ਉਹ ਛੋਟੇ ਛੋਟੇ ਦੁਕਾਨਦਾਰਾਂ ਕੋਲ ਵੀ ਜਾਏਗਾ ਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ ਚਾਰ ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ। ਕਿਸੇ ਦੀ 2 ਮਹੀਨੇ ਵਾਸਤੇ, ਕਿਸੇ ਦੀ 6 ਮਹੀਨੇ ਵਾਸਤੇ, ਕਿਸੇ ਦੀ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ। ਇਹ ਕਿਹੜੇ ਕੋਈ ਹੋਰ ਕੰਮ ਕਰਦੇ, ਦੁਕਾਨਦਾਰਾਂ ਨੇ ਤਾਂ ਦੁਕਾਨਾਂ ਹੀ ਕਰਨੀਆਂ ਜੀ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਦੀਵਾਲੀ ਤੇ ਕੀ ਕੀ ਲਾਇਆ ਤੁਸੀਂ, ਕਾਹਦੀ ਦੁਕਾਨ ਹੈ?
ਦੀਵਾਲੀ ਦੇ ਵਿੱਚ ਦੀਵੇ ਆ, ਦੀਵਿਆਂ ਦੀ ਦੁਕਾਨ, ਮੂਰਤੀਆਂ ਲక్ష్ਮੀ ਗਣੇਸ਼ ਦੀਆਂ। ਇਹ ਪੁਰਾਣੀ ਦੁਕਾਨ ਆ ਸਾਡੀ, 20-25 ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਨੂੰ।
ਕਿੰਨੀ ਕੁ ਉਡੀਕ ਹੁੰਦੀ ਦੀਵਾਲੀ ਦੀ?
ਦੀਵਾਲੀ ਦੇ ਸਾਲ ਬਾਅਦ ਇੰਤਜ਼ਾਰ ਹੁੰਦਾ, ਇੱਥੇ ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ। ਦੀਵਾਲੀ ਦੇ ਉੱਤੇ ਸਭ ਨਾਲ ਦੀਵਾਲੀ ਜਿਹੜੀ ਦੀਵਿਆਂ ਨਾਲ ਮਨਾਈ ਜਾਂਦੀ ਆ। ਲੋਕੀ ਅੱਜ ਕੱਲ੍ਹ ਮੋਮਬੱਤੀ ਲੈ ਜਾਂਦੇ, ਚਾਈਨੀਜ਼ ਦੀਵੇ ਲੈਂਦੇ ਨੇ, ਪਰ ਦੀਵਾਲੀ ਜਿਹੜੀ ਇਹ ਦੀਵਿਆਂ ਨਾਲ ਮਨਾਈ ਜਾਂਦੀ ਆ। ਇਹ
ਦੇਖਿਆ ਬੜੀਆਂ ਪੁਰਾਣੀਆਂ ਚੀਜ਼ਾਂ ਜਿਸ ਤਰ੍ਹਾਂ ਖੰਡ ਦੇ ਖਿਡੌਣੇ, ਉਹ ਕੀ ਕਾਰਨ?
ਖੰਡ ਦੇ ਖਿਡੌਣੇ ਇੱਕ ਪਹਿਚਾਣ ਇਹਨਾਂ ਦੀ ਬਣੀ ਹੈ। ਮਹਾਲਕਸ਼ਮੀ ਨੂੰ ਭੋਗ ਲੱਗਦਾ ਵਾ। ਖੰਡ ਦੇ ਖਿਡੌਣੇ, ਫੁੱਲੀਆਂ, ਪਤਾਸੇ, ਇੱਕ ਤਿਉਹਾਰ ਦੇ ਨਾਲ ਇਹ ਇੱਕ ਫਲ ਗਿਣਿਆ ਗਿਆ ਵਾ। ਇਹਦੇ ਨਾਲ ਹੀ ਸੱਭਿਆਚਾਰ ਤਿਆਰ ਹੁੰਦਾ ਵਾ।
ਤੇ ਇੱਕ ਦੀਵਾਲੀ ਤੇ ਦੁਕਾਨਦਾਰ ਨੂੰ ਬਹੁਤ ਦੇਰ ਪਹਿਲਾਂ ਉਡੀਕ ਹੁੰਦੀ ਵੀ ਦੀਵਾਲੀ ਆਵੇ ਤੇ ਸਾਡਾ ਕਾਰੋਬਾਰ ਚੱਲੇ।
ਦੀਵਾਲੀ ਦੇਖੋ ਜੀ, ਹਰ ਕਿਸੇ ਨੂੰ ਉਮੀਦ ਹੁੰਦੀ ਹੈ, ਕਾਰੋਬਾਰ ਇਹਨਾਂ ਦੇ ਸਿਰ 'ਤੇ ਹੁੰਦਾ ਵਾ। ਦੀਵੇ ਜਿਹੜੇ ਬਣਾਉਣੇ ਅਸੀਂ, ਉਹ ਅਸੀਂ ਦੀਵਾਲੀ ਦੇ ਵਿੱਚ ਨਹੀਂ ਹੁੰਦੇ ਆ। ਦੀਵੇ ਜਿਹੜੇ ਦੀਵਾਲੀ ਨਾਲ ਹੀ ਜੱਚਦੇ ਨੇ। ਲੋਕੀ ਅੱਜ ਕੱਲ੍ਹ ਕੀ ਹੈ ਕਿ ਮੋਮਬੱਤੀਆਂ, ਚਾਈਨੀਜ਼ ਦੀਵੇ, ਚੀਨ ਦੇ ਦੀਵੇ, ਉਹ ਫੈਂਸੀ ਦੀਵੇ ਵਰਤਦੇ ਆ, ਪਰ ਪਹਿਚਾਣ ਜਿਹੜੀ ਸਰ੍ਹੋਂ ਦੇ ਤੇਲ ਨਾਲ ਦੀਵੇ ਦੀ ਹੁੰਦੀ ਆ। ਮਹਾਲਕਸ਼ਮੀ ਦੇ ਜਦੋਂ ਵਰਤ ਆਪਣਾ ਦੀਵਾਲੀ ਮਨਾਈ ਜਾਂਦੀ ਹੈ ਤੇ ਦੀਵਿਆਂ 'ਤੇ ਹੀ ਮਨਾਈ ਜਾਂਦੀ ਆ।
ਤੇ ਲੋਕੀ ਡਿਮਾਂਡ ਰੱਖਦੇ ਫਿਰ ਚੀਜ਼ਾਂ ਦੀ ਕੋਈ?
ਆਹੋ, ਨਵੀਂ ਤੋਂ ਨਵੀਂ ਆਈਟਮ ਨਿਕਲਦੀ ਦੀਵਿਆਂ ਵਿੱਚ, ਬਹੁਤ ਵਧੀਆ ਨਿਕਲਦੀ ਆ।
ਮਿੱਟੀ ਦੇ ਆ?
ਮਿੱਟੀ ਦੇ ਵਿੱਚ ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ। ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ ਲਕਸ਼ਮੀ ਗਣੇਸ਼ ਦੀ ਹੁੰਦੀ ਆ, ਇਹਦੇ ਵਿੱਚ ਹੀ ਹੁੰਦੀ ਆ। ਤੇ ਦੀਵੇ ਦੀ ਦੀਵਾਲੀ
ਮਿੱਟੀ ਦੀਆਂ ਮੂਰਤੀਆਂ ਤੁਹਾਡੇ ਕੋਲ?
ਮਿੱਟੀ ਦੀਆਂ ਹੈਗੀਆਂ, ਪੀਓਪੀ 'ਚ ਵੀ ਹੈਗੀਆਂ, ਪਰ ਜ਼ਿਆਦਾ ਵਿਕਦੀ ਮਿੱਟੀ ਦੀਆਂ ਸਾਡੀਆਂ ਕੋਲ। ਸਾਡੇ ਜਿਹੋ ਡਿਮਾਂਡ ਹੁੰਦੀ ਹੈ ਕਿ ਦੀਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਹੈ।
ਡਰਦਾ ਵਾ ਵਿਚਾਰਾ।
ਕੀ ਨਾਮ ਭਾਈ ਤੁਹਾਡਾ?
ਰਾਮ ਰਾਮ ਜੀ, ਮੈਂ ਤੁਹਾਡਾ ਆਪਣਾ ਦਾਸ ਕੁਲਦੀਪਕ ਅਗਰਵਾਲ, ਦੀਪਕ ਬਟਾਲਾ ਤੋਂ।
ਦੀਪਕ ਜੀ, ਇਹ ਦੀਵਾਲੀ ਮਨਾ ਰਹੇ, ਕਿੱਦਾਂ ਦੀ ਦੀਵਾਲੀ ਆ ਇਸ ਵਾਰ?
ਸਰ, ਇਹ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਅਸੀਂ ਬਟਾਲੇ ਦੇ ਸ਼ਹਿਰ ਦੇ ਵਿੱਚ ਅੱਜ ਸ਼ੋਪਿੰਗ ਕਰਨ ਆਏ ਹਾਂ। ਵੇਖੋ ਜੀ, ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਘਰ ਘਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੀਪਮਾਲਾ ਵੀ ਕੀਤੀ ਜਾਂਦੀ ਹੈ। ਅਯੋਧਿਆ ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ 14 ਸਾਲ ਦਾ ਬਨਵਾਸ ਕੱਟ ਕੇ, ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਤੇ ਲੋਕੀ ਵੱਖ-ਵੱਖ ਦੀਆਂ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ, ਚੀਜ਼ਾਂ ਲੈਂਦੇ ਇੱਥੇ ਆਪਣੇ ਘਰ ਸੁੰਦਰ ਬਣਾਉਣ।
ਭਾਜੀ, ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਹੈ, ਨਵੀਂ ਤੋਂ ਨਵੀਂ ਡਿਮਾਂਡ ਆ, ਹਰ ਤਰ੍ਹਾਂ ਦੀ ਉਹ ਆ ਚੀਜ਼ ਮੰਗਦੇ ਨੇ ਕਿ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ। ਅਸੀਂ ਵੀ ਕਹਿੰਦੇ ਹਾਂ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਆਓ। ਪ੍ਰਭੂ ਜੀ ਨੇ ਘਰ ਆਉਣਾ, ਮਾਤਾ ਲਕਸ਼ਮੀ ਜੀ ਨੇ ਘਰ ਆਉਣਾ, ਗਣੇਸ਼ ਜੀ ਨੇ ਘਰ ਆਉਣਾ, ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ ਕੀਤਾ ਜਾਵੇ।